Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਇੱਕ ਸਿੰਗਲ ਜੋੜਾ ਕੱਢਿਆ ਰਾਜਨ ਵਾਲਿਆਂ ਚੋਂ ਮੇਰਾ ਵੀਰ। ਠੀਕ ਹੈ, ਟਾਂਕਾ ਕਬੂਤਰੀ ਹੈ ਨਾਲ। ਠੀਕ ਹੈ, ਟਾਂਕਾ ਕਬੂਤਰੀ ਹੈ, ਖੱਟੀਆਂ ਅੱਖਾਂ ਦਾ ਕਾਲ ਨੋਕਾ ਕਬੂਤਰ ਹੈ ਮੇਰਾ ਵੀਰ। ਹਲਕੀ ਜਿਹੀ ਕਾਲੀ ਨੋਕ ਹੈ ਕਬੂਤਰਾਂ ਦਾ। ਠੀਕ ਹੈ ਜੀ, ਜੋੜਾ ਲੱਗਾ ਲਗਾਇਆ ਜੋੜਾ, ਜੋੜਾ ਮਿਲਾਉਣ ਦੀ ਲੋੜ ਨਹੀਂ ਹੈਗਾ, ਮਿਲਿਆ ਮਿਲਾਇਆ ਜੋੜਾ ਮੇਰਾ ਵੀਰ। ਠੀਕ ਹੈ ਜੀ, ਟਾਂਕੀ ਕਬੂਤਰੀ ਹੈ ਮੇਰਾ ਵੀਰ, ਹਲਕੀ ਜਿਹੀ ਅੱਖ ਦੇ ਵਿੱਚ ਤਿਲ ਕਟਿਆ ਦਾ, ਉਹ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂਗਾ। ਹਲਕਾ ਜਿਹਾ ਤਿਲ ਕਟਿਆ, ਜਿਹੋ ਜਿਹਾ ਕਬੂਤਰ ਹੈ ਸੇਮ ਉਹਦੇ ਨਾਲ ਦੀ ਕਬੂਤਰੀ ਹੈ। ਠੀਕ ਹੈ, ਜੋੜਾ ਮਿਲਿਆ ਮਿਲਾਇਆ ਜੋੜਾ, ਮਿਲਾਉਣ ਦੀ ਲੋੜ ਨਹੀਂ ਹੈਗੀ ਜੋੜੇ ਦੀ। ਠੀਕ ਹੈ ਵੀਰੇ, ਫੁੱਲ ਬਟਾ ਫੁੱਲ ਗਰੰਟੀਡ ਜੋੜਾ ਮੇਰਾ ਵੀਰ, ਉਹੀ ਵੀਰ ਸੰਪਰਕ ਕਰੇ ਜਿਹੜੇ ਵੀਰ ਨੂੰ ਸਮਝ ਆਂਦੀ ਹੋਵੇ। ਤੁਹਾਨੂੰ ਪਤਾ ਆਪਾਂ ਸਿੰਗਲ ਜੋੜਾ ਜਦੋਂ ਲਾਈਏ ਐਂਡ ਹੀ ਕਰਾਈਦਾ। ਠੀਕ ਹੈ ਮੇਰਾ ਵੀਰ, ਤੇ ਅੱਜ ਸਿੰਗਲ ਜੋੜਾ ਲਾਇਆ ਕਿਉਂਕਿ ਕਬੂਤਰ ਆਪਾਂ ਲੈ ਨਹੀਂ ਰਹੇ, ਬਿਮਾਰੀ ਬਹੁਤ ਜ਼ਿਆਦਾ ਚੱਲ ਰਹੀ ਹੈ ਲੋਕਾਂ ਦੇ ਖੁੱਡਿਆਂ ਦੇ ਵਿੱਚ। ਠੀਕ ਹੈ ਮੇਰਾ ਵੀਰ, ਤੇ ਕਿਸੇ ਦੇ ਕਬੂਤਰ ਬਿਮਾਰ ਕਰਨ ਨਾਲ ਚੰਗਾ, ਇਸ ਕਰਕੇ ਆਪਾਂ ਕਬੂਤਰ ਲੈ ਨਹੀਂ ਰਹੇ ਕਿਸੇ ਕੋਲ। ਠੀਕ ਹੈ ਮੇਰਾ ਵੀਰ, ਇਹ ਸਿੰਗਲ ਜੋੜਾ ਕੱਢਿਆ ਤੁਹਾਡੇ ਵਾਸਤੇ, ਆਪਣੇ ਘਰੋਂ ਜੋੜਾ ਕੱਢਿਆ ਮੇਰਾ ਵੀਰ। ਇਹਨਾਂ ਦਾ ਹੁਣ ਤੁਹਾਨੂੰ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਮੇਰਾ ਵੀਰ, ਕਰੋ ਚੈੱਕ ਕੁਆਲਿਟੀ ਕਬੂਤਰ ਦੀ ਅੱਖ ਦੀ। ਠੀਕ ਹੈ ਵੀਰੇ, ਚੈੱਕ ਕਰੋ, ਅੱਖ ਦਾ ਘੇਰਾ ਦੇਖੋ ਮੇਰਾ ਵੀਰ, ਹਲਕੀ ਜਿਹੀ ਬਲੈਕ ਨੋਕ ਹੈ ਮੇਰਾ ਵੀਰ, ਜੋ ਪਿਓਰ bloodline ਦਾ ਵਿੱਚ ਪਤਾ ਲੱਗਦਾ ਮੇਰਾ ਵੀਰ। ਠੀਕ ਹੈ ਵੀਰੇ, ਅੱਖਾਂ ਦਾ ਪਲਕਾ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ ਕਬੂਤਰ ਦੀ। ਫੁੱਲ ਬਟਾ ਫੁੱਲ ਗਰੰਟੀਡ ਕਬੂਤਰ ਹੈ ਮੇਰਾ ਵੀਰ। ਸ਼ੌਂਕ ਕਰੋ ਮੇਰਾ ਵੀਰ, ਕੁਆਲਿਟੀ ਦਾ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਵੀਰੇ, ਪੱਲੇ ਚੈੱਕ ਕਰਾਉਣ ਲੱਗਾ, ਖੜ ਜਾ ਮੇਰਾ ਪੁੱਤ। ਲੋ ਵੀਰੇ, ਨਵੇਂ ਪੱਲਿਆਂ ਦਾ ਮਾਲਕ ਆ ਕਬੂਤਰ। ਠੀਕ ਹੈ ਜੀ, ਜਮਾਂ ਨਵੇਂ ਪੱਲਿਆਂ ਦਾ ਮਾਲਕ ਹੈ, ਜਿਹਨੂੰ ਉਡਾਣਾ ਤੁਸੀਂ ਉਡਾ ਵੀ ਸਕਦੇ ਹੋ। ਠੀਕ ਹੈ ਮੇਰਾ ਵੀਰ, ਬਾਕੀ ਜੋੜਾ ਲੱਗਾ ਲਗਾਇਆ ਜੋੜਾ, ਜੋੜਾ ਮਿਲਾਉਣ ਦੀ ਲੋੜ ਨਹੀਂ ਹੈਗੀ। ਠੀਕ ਹੈ ਵੀਰੇ, ਚੈੱਕ ਕਰ ਲਓ ਮੇਰਾ ਵੀਰ, ਪੱਲੇ ਸਾਰੇ ਨਵੇਂ ਆ ਰਹੇ ਕਬੂਤਰ ਦੇ। ਠੀਕ ਹੈ ਵੀਰੇ, ਚੈੱਕ ਕਰ ਲਓ, ਹਲਕੀ ਜਿਹੀ ਪਜਾਮੀ ਮੋਜ ਆ, ਪਜਾਮੀ ਮੋਜੀ ਕਬੂਤਰ ਆ ਪੰਜਾਬ। ਠੀਕ ਹੈ ਵੀਰੇ, ਜਿਹੋ ਜਿਹੀ ਨੋਕ ਆ ਉਹੋ ਜਿਹੀਆਂ ਨੋਂਦਰਾਂ ਮੇਰਾ ਵੀਰ। ਚੈੱਕ ਕਰ ਲਓ ਵੀਰੇ ਕਬੂਤਰ ਦੀ ਕੁਆਲਿਟੀ, ਗੁਲਾਬੀ ਰੰਗ ਲੱਗਾ ਹਲਕਾ ਫੁਲਕਾ। ਠੀਕ ਹੈ ਵੀਰੇ, ਬੋਡੀ ਸਟਰਕਚਰ ਚੈੱਕ ਕਰਾਉਣ ਲੱਗਾ ਕਬੂਤਰ ਦਾ, ਪੂਰਾ ਜ਼ੋਰ ਮਾਰ ਰਿਹਾ ਕਬੂਤਰ। ਲੋ ਮੇਰਾ ਵੀਰ, ਚੈੱਕ ਕਰੋ ਕਬੂਤਰ ਦਾ ਬੋਡੀ ਸਟਰਕਚਰ। ਠੀਕ ਹੈ ਵੀਰੇ, ਕਰੋ ਸ਼ੌਂਕ ਮੇਰਾ ਵੀਰ। ਫੁੱਲ ਬਟਾ ਫੁੱਲ ਗਰੰਟੀਡ ਜੋੜਾ ਮੇਰਾ ਵੀਰ, ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਕੁਆਲਿਟੀ ਚੈੱਕ ਕਰ ਲਓ ਕਬੂਤਰ ਦੀ ਤੁਸੀਂ। ਲਓ ਜੀ, ਠੀਕ ਹੈ ਵੀਰੇ, ਕਰੋ ਸ਼ੌਂਕ। ਨੈਕਸਟ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਮੇਰਾ ਵੀਰ, ਕਰੋ ਕਬੂਤਰੀ ਦੀ ਕੁਆਲਿਟੀ ਚੈੱਕ ਕਰੋ। ਠੀਕ ਹੈ ਵੀਰੇ, ਤਿਲ ਕਟੀ ਕਬੂਤਰੀ ਹੈ ਮੇਰਾ ਵੀਰ, ਕਰੋ ਸ਼ੌਂਕ ਮੇਰਾ ਵੀਰ। ਠੀਕ ਹੈ ਜੀ, ਪਤਾ ਲੱਗਦਾ ਹੋਣਾ ਵੀਡੀਓ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਤੁਹਾਨੂੰ। ਠੀਕ ਹੈ ਮੇਰਾ ਵੀਰ, ਫੁੱਲ ਬਟਾ ਫੁੱਲ bloodline ਦੀ ਕਬੂਤਰੀ ਹੈ ਮੇਰਾ ਵੀਰ। ਠੀਕ ਹੈ ਵੀਰੇ, ਪੂਰੇ ਦਾ ਜੋੜਾ ਹੀ ਪੂਰਾ ਤਸੱਲੀ ਦਾ ਲਾਇਆ ਹੋਇਆ। ਤੁਹਾਨੂੰ ਪਤਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਦੋਂ ਆਪਾਂ ਸਿੰਗਲ ਜੋੜਾ ਲਾਈਏ ਐਂਡ ਕਰਾਈ ਦੀ ਹੈ ਮੇਰਾ ਵੀਰ। ਠੀਕ ਹੈ ਮੇਰਾ ਵੀਰ, ਫੁੱਲ ਬਟਾ ਫੁੱਲ ਗਰੰਟੀਡ ਜੋੜਾ ਮੇਰਾ ਵੀਰ। ਠੀਕ ਹੈ ਜੀ, ਜਮਾਂ ਨਿੱਕੇ ਜਿਹੇ ਗਿੱਠੇ ਜਿਹੇ ਕੱਦ ਦੀ ਕਬੂਤਰੀ, ਨਵੇਂ ਪੱਲਿਆਂ ਤੇ ਕਬੂਤਰੀ ਹੈ। ਪੱਲਾ ਚੈੱਕ ਕਰ ਲਓ ਕਬੂਤਰੀ ਦਾ। ਠੀਕ ਹੈ, ਬੰਦ ਮੁੱਠੀ ਦੀ ਕਬੂਤਰੀ ਹੈ। ਚੈੱਕ ਕਰੋ ਵੀਰੇ ਕੁਆਲਿਟੀ। ਠੀਕ ਹੈ, ਜੋੜੇ ਦਾ ਛੱਡ ਕੇ ਵੀ ਤੁਹਾਨੂੰ ਸ਼ੌਂਕ ਕਰਾਵਾਂਗਾ। ਲਓ ਵੀਰੇ, ਪੱਲਾ ਚੈੱਕ ਕਰੋ।
ਠੀਕ ਹੈ ਵੀਰੇ, ਪੱਲਾ ਚੈੱਕ ਕਰ ਲਓ ਮੇਰਾ ਵੀਰ, ਜਮਾ ਗਿੱਠੇ ਕੱਦ ਦੀ ਕਬੂਤਰੀ ਹੈ। ਆ ਲਓ ਮੇਰਾ ਵੀਰ, ਨਿੱਕੇ ਨਿੱਕੇ ਪੈਰਾਂ ਦੀ, ਵਾਈਟ ਨੋਂਦਾ ਵੀਰੇ। ਲਓ ਜੀ, ਕਰ ਲਿਆ। ਲਓ ਜੀ, ਠੀਕ ਹੈ ਜੀ। ਇਹ ਬੋਡੀ ਸਟਰਕਚਰ ਹੈ ਕਬੂਤਰੀ ਦਾ, ਇਹ ਬੋਡੀ ਸਟਰਕਚਰ ਚੈੱਕ ਕਰ ਲਓ, ਜਮਾ ਸਫੇਦ ਵਾਈਟ ਬੱਗੇ ਕਬੂਤਰ ਹੈ ਜੀ। ਆ ਲਓ ਜੀ, ਠੀਕ ਹੈ ਜੀ। ਕਬੂਤਰੀ ਦੀ ਅੱਖ ਦਾ ਦੁਬਾਰਾ ਤੋਂ ਤੁਹਾਨੂੰ ਸ਼ੌਂਕ ਕਰਾ ਦੇਣਾ। ਆ ਲਓ ਵੀਰੇ, ਠੀਕ ਹੈ ਵੀਰੇ। ਜੋੜੇ ਦਾ ਦੁਬਾਰਾ ਤੋਂ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਸ਼ੌਂਕ ਮੇਰਾ ਵੀਰ ਜੋੜੇ ਦਾ, ਠੀਕ ਹੈ ਜੀ। ਫੁੱਲ ਬਟਾ ਫੁੱਲ ਗਰੰਟੀਡ ਜੋੜਾ ਮੇਰਾ ਵੀਰ, ਜਿਸ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ ਮੇਰਾ ਵੀਰ। ਜੋੜਾ ਮਿਲਿਆ ਮਿਲਾਇਆ ਜੋੜਾ ਵੀਰੇ, ਮਿਲਾਉਣ ਦੀ ਲੋੜ ਨਹੀਂ, ਮੈਂ ਫੇਰ ਬੇਨਤੀ ਕਰ ਰਿਹਾ। ਖੜਤ ਦੇਖ ਲਓ ਕਬੂਤਰ ਦੀ, ਠੀਕ ਹੈ ਵੀਰੇ, ਚੈੱਕ ਕਰੋ ਵੀਰੇ ਕੁਆਲਿਟੀ, ਕਰੋ ਸ਼ੌਂਕ ਮੇਰਾ ਵੀਰ। ਲੋ ਜੋੜੇ ਦਾ, ਠੀਕ ਹੈ ਜੀ, ਕਰੋ ਕੁਆਲਿਟੀ ਚੈੱਕ। ਤੇ ਵੀਡੀਓ ਪੂਰੀ ਦੇਖਿਆ ਕਰੋ ਵੀਰੇ, ਸਕਿਪ ਕਰਕੇ ਨਾ ਦੇਖਿਆ ਕਰੋ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਉਹਦੇ ਨਾਲ ਤੁਹਾਨੂੰ ਪ੍ਰੋਪਰ ਤਰੀਕੇ ਦੀ ਤੁਹਾਨੂੰ ਸਮਝ ਆ ਜਾਂਦੀ ਹੈ ਮੇਰਾ ਵੀਰ। ਸਾਨੂੰ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਜਿਹੜੀ ਚੀਜ਼ ਦਿਖਾਣੀ ਉਹੀ ਚੀਜ਼ ਦਿਖਾਣੀ ਹੈ। ਪਰ ਇਹ ਹੈ ਜਿਸ ਵੀਰ ਕੋਲ ਇਹ ਜੋੜਾ ਜਾਏਗਾ, ਯਾਦ ਕਰੋਗੇ ਕਿ ਵਾਕਈ ਚੀਜ਼ ਪਾਈ ਹੈ ਕਿ ਨਹੀਂ ਪਾਈ। ਠੀਕ ਹੈ ਮੇਰਾ ਵੀਰ, ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਜੋੜੇ ਦੀ, ਸ਼ੌਂਕ ਕਰ ਲਓ ਮੇਰਾ ਵੀਰ। ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਹੌਸਲਾ ਵਧਾਈ ਹੋ ਜਾਂਦੀ ਤੁਹਾਡੇ ਕਮੈਂਟਾਂ ਨਾਲ ਮੇਰਾ ਵੀਰ। ਠੀਕ ਹੈ ਵੀਰੇ, ਕਰੋ ਚੈੱਕ ਕੁਆਲਿਟੀ ਜੋੜੇ ਦੀ। ਲਓ, ਕਰੋ ਬੋਡੀ ਸਟਰਕਚਰ ਚੈੱਕ। ਲਓ ਵੀਰੇ, ਠੀਕ ਹੈ ਵੀਰੇ, ਕਰੋ ਕੁਆਲਿਟੀ ਚੈੱਕ, ਕਰੋ ਸ਼ੌਂਕ ਮੇਰਾ ਵੀਰ। ਟਾਂਕਾ ਕਬੂਤਰੀ ਹੈ ਨਾਲ, ਠੀਕ ਹੈ ਵੀਰੇ, ਕਰੋ ਲੈਂਥ ਚੈੱਕ। ਬਾਕੀ ਵੀਰੇ ਤੁਹਾਨੂੰ ਜਿਹੜੀ ਹਰੇਕ ਵਾਰੀ ਬੇਨਤੀ ਕਰੀਦੀ ਹੈ, ਜਿਹੜੇ ਵੀਰ ਨਵੇਂ ਆਂਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ।